ਹੁਣ ਜਿਹਨੂੰ ਦਿੱਤਾ ਉਹਦੀ ਜ਼ਿੰਮੇਵਾਰੀ ਹੈ, ਉਹਦਾ ਉਹਨੂੰ ਕਿਵੇਂ ਪੂਰਾ ਕਰੇ, ਉਹਦਾ ਜ਼ਿੰਮੇਵਾਰੀ ਤਾਂ ਉਹ ਤੇ ਆ ਗਈ। ਇਸ ਕਰਕੇ ਭੇਖ ਦਿਖਾਇਓ ਲੋ ਜਗਤ ਕੋ ਲੋਗਨ ਕੋ ਬਸ ਕੀਨ ਅੰਤਕਾਲ ਕਾਤੀ ਕਟਿਓ। ਜ਼ਿੰਮੇਵਾਰੀ ਤੇਰੀ ਆ ਗਈ, ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਆ ਗਈ। Guru ਦਾ ਚੜਾਵਾ ਕਿੱਥੇ ਖਰਚ ਹੁੰਦਾ, ਕਿਵੇਂ ਹੁੰਦਾ। ਜ਼ਿੰਮੇਵਾਰੀ ਧਰਮ ਪ੍ਰਚਾਰ ਕਮੇਟੀ ਦੀ ਆ ਗਈ, ਕਿੱਥੇ ਹੁੰਦਾ ਧਰਮ ਦਾ ਪੈਸਾ ਖਰਚ। ਜ਼ਿੰਮੇਵਾਰੀ ਜਿਹੜੇ ਪ੍ਰਚਾਰਕ ਨੇ ਉਹਨਾਂ ਦੀ ਹੈ, ਧਰਮ ਪ੍ਰਚਾਰ ਕਰਦੇ ਹੋ ਕਿ ਨਹੀਂ ਕਰਦੇ, ਤਨਖਾਹ ਲੈਂਦੇ ਹੋ। ਸੰਗਤ ਇਹਨਾਂ ਦੇ ਚੜਾਵਾ ਚੜਾਤਾ ਉੱਥੇ, ਉਹਦਾ ਗੋਲਕ ਚ ਪਾਇਆ ਆਇਆ ਜੋ ਵੀ ਕੁਛ ਉਹਤੇ ਸਰਦਾ ਸੀ। ਹਿਸਾਬ ਤਾਂ ਇਹਨਾਂ ਤੋਂ ਦੇਣਾ ਪੈਣਾ ਨਾ, ਹਿਸਾਬ ਕੌਣ ਦਊ? ਇਹ ਦੇਣਗੇ ਨਾ। ਜੀ ਤੋਂ ਕੁਛ ਲਈਦਾ, ਜਿਹਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ ਕਿਉਂ ਨਹੀਂ ਕਹਿੰਦੇ ਫਿਰ?
ਸ਼ਾਬਾਸ਼।
Guru ਦੇ ਨਾਂ ਤੇ ਖਾਂਦੇ ਹੋ, ਸਾਬਾਸ ਕਿਹਦੀ ਕਰਦੇ ਹੋ? ਲੀਡਰਾਂ ਦੀ, ਜਿਹਨੇ ਨੌਕਰੀ ਦਵਾਈ ਹੈ ਉਹਦੀ, Guru ਦੀ ਨਹੀਂ ਕਰਦੇ। ਬਸ ਇਹੀ ਗੱਲ। ਇਹ ਇਹ ਪ੍ਰਚਾਰ ਸਹੀ ਕਿਉਂ ਨਹੀਂ ਕਰਦੇ ਫਿਰ? ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਪ੍ਰਚਾਰਕਾਂ ਦੀ, ਜਿਹੜੇ ਲੱਗੇ ਨੇ ਕਰਮਚਾਰੀਆਂ ਦੀ, ਇਹਨਾਂ ਦੀ ਜ਼ਿੰਮੇਵਾਰੀ। ਜ਼ਿੰਮੇਵਾਰੀ ਕੀ ਹੈ? ਮਾਰੇ ਗਏ ਬਸ, ਪਤਾ ਲੱਗ ਗਿਆ। ਹਰ ਵਿਸਰਤ ਤੇਰੇ ਗੁਣ, ਕੋਈ ਗੁਣ ਨਹੀਂ ਰਿਹਾ, ਸਭ ਗਲ ਗਏ, ਗਲੇ ਪਏ ਨੇ ਅੰਦਰੋਂ ਸਭ।
ਗੱਲ ਆ।
ਚੰਗਾ ਆਦਮੀ ਨਹੀਂ ਰਹਿ ਸਕਦਾ, ਕਦੇ ਨਹੀਂ ਰਹਿ ਸਕਦਾ। ਕਿਵੇਂ ਰਹੂਗਾ ਚੰਗਾ? ਨਾ ਰਹਿਣ ਦੇਣ ਨਾ ਉਹ ਰਹੇ, ਉਹ ਰਹਿਣ ਵੀ ਨਹੀਂ ਦਿੰਦੇ, ਉਹ ਰਹਿੰਦਾ ਵੀ ਨਹੀਂ। ਹਾਂਜੀ।
ਜਨ ਮਦ ਖਾਏ ਮਦਾਰੀ ਘੁੰਮਣ ਸੂਰਮੇ।
ਜਨ ਮਧ ਖਾਏ ਮਦਾਰੀ,
ਘੁੰਮਣ ਸੂਰਮੇ।
ਹੁਣ ਮਧ ਖਾਏ ਲਿਖਿਆ ਹੋਇਆ, ਮਧ ਤਾਂ ਪੀਣ ਵਾਲੀ ਚੀਜ਼ ਹੈ, ਇਹ ਤਾਂ ਖਾਣ ਵਾਲੀ ਚੀਜ਼ ਲਿਖਿਆ ਹੋਇਆ। ਇਹ ਕੀ ਗੱਲ ਹੈ? ਕਿਉਂ ਉਲਟ ਪੁਲਟ ਗੱਲਾਂ ਲਿਖੀਆਂ? ਆਦ ਦੀ ਬਾਣੀ ਮਾ ਉਲਟ ਪੁਲਟ ਨੇ ਤੇ ਗੱਲਾਂ, ਸਾਰਾ ਬੁੱਝਣ ਵਾਲਾ ਪਿਆ। ਮਧ ਖਾਏ ਮਦਾਰੀ, ਜਿਵੇਂ ਹੰਕਾਰ ਖਾ ਕੇ ਨਾ, ਹੰਕਾਰ ਦਾ ਨਸ਼ਾ ਹੁੰਦਾ ਆ, ਜਿਹੜਾ ਹੰਕਾਰ ਦਾ ਗਿਆਨ ਖਾਂਦੇ ਨੇ, ਹੰਕਾਰ ਇਹ ਖਾ ਗਏ। ਜਿਹੜਾ ਗਿਆਨ ਤਪ ਜਪ ਜੋ ਹੰਕਾਰ ਪੈਦਾ ਕਰਦਾ ਹੈ, ਮਨ ਮਤ ਦਾ, ਮਨ ਮਤ ਮਦ ਹੈ, ਮਨ ਮਤ ਮਦ ਜੇ ਦੁਰਮਤ ਮਦ ਜੇ ਪੀਵਤੇ, ਉਹ ਦੁਰਮਤ ਦੇ ਨਸ਼ੇ ਚ ਨੇ ਉਹ ਮਦ ਖਾਏ ਮਦਾਰੀ ਘੁੰਮਣ ਸੂਰਮੇ।
ਦੁਰਮਤ ਮਤ ਘੁੰਮਣ ਸੂਰਮੇ।
ਸੂਰਮੇ ਐ ਘੁੰਮਦੇ ਨੇ, ਜਿਵੇਂ ਆ ਜਿਹੜੇ ਨੇ ਨਾ ਮਦਾਰੀ ਨੇ, ਇਹ ਮਦਾਰੀ ਉਹਨੂੰ ਕਹਿੰਦੇ ਨੇ ਜਿਹੜਾ ਕਈ ਭੇਖ ਬਦਲਦਾ। ਹਾਂਜੀ।
ਅਗਣਤ ਪਉ ਪਸਾਰੀ ਰੁਲੇ ਪਹਾੜ ਵਿੱਚ।
ਆਹਾੜ
ਆਹ ਰੁਲੇ ਆਹਾੜ ਵਿੱਚ।
ਅਗਣਤ ਅਣਗਣਤ ਐ ਲੇਟੇ ਪਏ ਨੇ ਪੈਰ ਪਸਾਰ ਕੇ ਸੌਂ ਗਏ ਉੱਥੇ।
ਰੁਲੇ ਆਹਾੜ ਵਿੱਚ।
ਜਿਵੇਂ ਸੌਂ ਜਾਂਦੇ ਨੇ ਨਾ ਭੀੜ ਦੇ ਵਿੱਚ ਡਿੱਗ ਕੇ ਮਰ ਜਾਂਦੇ ਨੇ, ਐ ਪਏ
ਜਾਪੈ ਖੇਡ ਖਿਡਾਰੀ ਸੁੱਤੇ ਫਾਗ ਨੂੰ।
ਐ ਸਮਝ ਲਓ ਸੁੱਤ ਐ ਸੌਂ ਗਏ ਜਿਵੇਂ ਫੱਗਣ ਦੇ ਮਹੀਨੇ ਖੇਡਦੇ ਖੇਡਦੇ ਥੱਕ ਕੇ ਸੌਂ ਜਾਂਦੇ ਨੇ, ਉਹ ਵੀ ਲਿਬੜੇ ਤਿਬੜੇ। ਫੱਗਣ ਦੇ ਮਹੀਨੇ ਜਾਂ ਹੋਲੀ ਖੇਡਦੇ ਸੀ ਨਾ, ਜਾਂ ਥੱਕ ਟੁੱਟ ਜਾਂਦੇ ਨੇ, ਦਾਰੂ ਪੀ ਕੇ ਖੇਡਦੇ ਹੁੰਦੇ ਨੇ ਉਦੋਂ ਇਹ, ਉਹ ਵੀ ਲਿਬੜੇ ਤਿਬੜੇ ਉਹੋ ਜਿਹੇ ਵੀ ਜਿਹੜੀ ਸੁੱਤੇ ਪਏ ਸੌਂ ਗਏ, ਹੁਣ ਥੱਕ ਗਏ ਸੌਂ ਗਏ, ਉਵੇਂ ਜਿੱਥੇ ਖੇਡਦੇ ਤੇ ਉੱਥੇ। ਇੱਕ ਉਸ ਵੇਲੇ ਦਾ ਨਕਸ਼ਾ ਨੇ, ਉਸ ਵੇਲੇ ਦੇ ਜਿਸ ਵੇਲੇ ਦੀ ਇਹ ਗੱਲ ਹੈ, ਉਸ ਜ਼ਮਾਨੇ ਜਿੱਦਾਂ ਨਕਸ਼ਾ ਖੇਡਦੇ ਸੀ। ਯੂਪੀ ਤਾਂ ਹੁਣ ਵੀ ਖੇਡਦੇ ਨੇ ਇਹ ਹੋਲੀ ਖੇਡਦੇ ਨੇ ਜਦ ਨਾ, ਹੋਲੀ ਨਹੀਂ ਕਹਿੰਦੇ ਉਹਨੂੰ, ਦੁਲੈਂਡੀ ਕਹਿੰਦੇ ਨੇ। ਜਿੱਦਾਂ ਰੰਗ ਪਾਉਂਦੇ ਨੇ ਹੋਲੀ ਤੇ ਦੂਏ ਦਿਨ ਪਾਉਂਦੇ ਨੇ, ਸਾਰੇ ਸ਼ਰਾਬ ਪੀਂਦੇ ਨੇ। ਹੈ ਧਰਮ ਦਾ ਕੰਮ, ਧਰਮ ਦਾ। ਫਿਰ ਉਹ ਸ਼ਰਾਬ ਕਾਹਦੇ ਪੀਂਦੇ ਨੇ? ਮਦ ਖਾਏ ਮਦਾਰੀ ਤਾਂ ਲਿਖਿਆ।
ਪੌੜੀ। ਸਰਵਣਤ ਸਰਵਣਤ ਬੀਜ ਹਕਾਰੇ ਰਹਿੰਦੇ ਸੂਰਮੇ।
ਜਿਹੜੇ ਰਹਿ ਗਏ ਨਾ ਸੂਰਮੇ ਕੁਛ, ਬਾਕੀ ਤਾਂ ਪਾਸਾ ਵੱਟ ਕੇ ਪਰੇ ਜਾ ਕੇ ਨਾ ਦਰਖਤਾਂ ਥੱਲੇ ਪੈ ਗਏ ਲੰਮੇ, ਵੀ ਇਹਨਾਂ ਨੂੰ ਕਰੀ ਜਾਣ ਤੋਂ ਚਰਚਾ ਆਪਾਂ ਉੱਥੇ ਸਾਰੀ ਰਾਤ ਤਾਂ ਟਿਕੇ ਨਹੀਂ ਹੋਣੇ, ਪਹਿਲਾਂ ਸਕੀਮਾਂ ਬਣਾਉਂਦੇ ਹੋਣੇ ਨੇ। ਜਦੋਂ ਉੱਥੇ ਇੱਕ ਵੀ ਨਹੀਂ ਚੱਲੀ ਗੱਲ, ਕਹਿੰਦੇ ਇੱਥੇ ਨਹੀਂ ਚੱਲਣੀ, ਆਓ ਆਪਾਂ ਉਹ ਦਰਖਤ ਥੱਲੇ ਪੈਨੇ ਜਾ ਕੇ। ਉਹਦਾ ਆਪਣੇ ਲੜ ਕੇ ਜਾ ਕੇ ਵੀ ਇਹਨਾਂ ਨੂੰ ਕਰ ਲੈਣ ਤੋਂ ਚਰਚਾ, ਇੱਥੋਂ ਕੁਝ ਨਹੀਂ ਲੱਭਣ ਵਾਲਾ। ਉਹਨੇ ਫਿਰ ਉਹਦੇ ਪਾਸੇ ਪਾਸੇ ਚਲੇ ਗਏ ਨਾ ਜੰਗਲ ਦੇ ਵਿੱਚ,
ਸਰਵਣਤ ਬੀਜ ਹਕਾਰੇ ਰਹਿੰਦੇ ਸੂਰਮੇ।
ਉਹ ਹਾਕਾਂ ਹੁਕਾਂ ਮਾਰ ਕੇ ਉਹਨੇ ਇਕੱਠੇ ਕੀਤੇ, ਕਿੱਥੇ ਜਾ ਮਾਰੇ ਜਿਹੜੇ ਰਹਿ ਗਏ। ਬਾਕੀ ਕਹਿੰਦੇ ਵੀ ਸਾਡੇ ਦਾ ਹੱਥ ਖੜੇ ਕਰਕੇ ਵੀ ਸਾਡੇ ਵਾਸਤੇ ਤਾਂ ਗੱਲ ਹੈ ਨਹੀਂ ਭਾਈ ਕਰਨੀ। ਜਿਹੜੇ ਕੁਝ ਹੈ ਜੋ ਸੀ ਜਾਨ ਉਹ ਇਕੱਠੇ ਕੀਤੇ ਉਹਨੇ।
ਜੋਧੇ ਜੇਠੂ ਮਨਾਰੇ ਦਿਸਣ ਖੇਤ ਵਿੱਚ।
ਹਾਂ, ਬੜੇ ਬੜੇ ਜਿਹੜੇ ਰਹਿ ਗਏ ਸੀ ਨਾ ਸਰਦਾਰ ਉਹਨਾਂ ਦੇ ਵਿੱਚ, ਉਹ ਉਸ ਖੇਤ ਦੇ ਵਿੱਚ ਉਹ ਇਕੱਠੇ ਕਰ ਲਏ ਜਿਨ੍ਹਾਂ ਦਾ ਵੱਡਾ ਗਿਆਨ ਸੀ। ਹਾਂ,
ਸਭਨੀ ਦਸਤ ਉਬਾਰੇ ਤੇਗਾਂ ਧੂਕੈ।
ਸਾਰਿਆਂ ਨੇ ਹੱਥ ਚੱਕੇ ਤੇ ਗਲਤ ਹੋ ਗਏ, ਸਾਰਿਆਂ ਨੇ ਸਵਾਲ ਕੀਤੇ, ਕਹਿਣ ਦਾ ਮਤਲਬ
ਮਾਰੋ ਮਾਰ ਪੁਕਾਰੇ ਆਏ ਸਾਹਮਣੇ।
ਮਾਰੋ ਮਾਰ ਪੁਕਾਰਦੇ ਆ ਗਏ, ਮੇਰੇ ਇਸ ਗੱਲ ਦਾ ਜਵਾਬ ਦੇਵੇ, ਆਹ ਗੱਲ ਦਾ ਜਵਾਬ ਦੇਵੇ, ਉਹਦਾ ਦੇਵੇ, ਫਲਾਨਾ। ਸਾਰਿਆਂ ਨੇ ਕੋਈ ਨਾ ਕੋਈ ਸਵਾਲ ਕੀਤਾ।
ਸੰਝਾਂ ਤੇ ਸੰਝਾਂ ਤੇ ਠਨਕਾਰੇ ਤੇਗੀ ਉਭਰੇ।
ਸਜੋ ਜਿਹੜੀ ਹੁੰਦੀ ਆ ਨਾ, ਉਹ ਉਹਨਾਂ ਦੀਆਂ ਵੱਜਦੀਆਂ ਨੇ, ਕੋਈ ਚੀਜ਼ ਵੱਜੇ ਨਾ ਉੱਤੇ ਆਵਾਜ਼ ਦਿੰਦੀ ਹੈ। ਲੋਹੇ ਦੀ ਸੰਜੋ ਜਿਹੜੀ ਹੁੰਦੀ ਹੈ ਨਾ ਫੱਟੀ ਵਾਲੀ, ਉਹ ਟਣਕ ਦੇ ਕੇ ਵੱਜਦੀ ਹੈ ਜੇ ਕੋਈ ਚੀਜ਼ ਲੱਗਦੀ ਹੈ ਤੇ ਕੀ ਉਭਰੇ।
ਠਣਕਾਰੇ ਤੇ ਕੀ ਉਬਰੇ।
ਹਾਂ,
ਘਾਟ ਘੜਨ ਠਠਿਆਰੇ ਜਾਨ ਬਣਾਏ ਕੈ।
ਜਿਵੇਂ ਠਠਿਆਰੇ ਕੋਈ ਚੀਜ਼ ਘੜਦੇ ਨੇ ਨਾ, ਪਤੀਲੇ ਪਤੂਲੇ ਬਣਾਉਂਦੇ ਨੇ, ਭਾਂਡੇ ਠੱਕ ਠੱਕ ਹੁੰਦੀ ਹੈ, ਐਂ ਜਦ ਉਧਰ ਲੱਗਦੇ ਨੇ ਤੀਰ ਜਾ ਜਾ ਕੇ ਨਾ ਉਹਨਾਂ ਦੀ ਉਹ ਸੰਜੋਆਂ ਤੇ ਛਣਕਾ, ਐ ਹਿਰਦਿਆਂ 'ਚ ਉਹਨਾਂ ਦੇ ਸੱਟ ਵੱਜਦੀ ਹੈ, ਆਵਾਜ਼ ਵੀ ਪੈਦਾ ਹੁੰਦੀ ਹੈ। ਜਿਹੜੇ ਉਧਰੋਂ ਜੋ ਚੰਡੀ ਵੱਲੋਂ ਜਿਹੜੇ ਆ ਰਹੇ ਨਾ ਤੀਰ, ਉਹਨਾਂ ਦੇ ਹਿਰਦੇ 'ਚ ਐ ਸੱਟ ਮਾਰਦੇ ਨੇ ਉਹ, ਉਹਨਾਂ ਨੂੰ ਮਲੂਮ ਦਿੰਦੇ ਨੇ। ਹਾਂ,
ਪੌੜੀ। ਸੱਟ ਪਈ ਜਮਧਾਣੀ ਦਲਾ ਮੁਕਾਬਲਾ।
ਸੱਟ ਪਈ ਜਮ ਧਾਣੀ ਦਲਾ ਮੁਕਾਬਲਾ। ਹੁਣ ਆਖਰੀ ਦੌਰ ਦੇ ਵਿੱਚ ਜਮ ਦੇ ਮਾਰਨ ਵਾਲੀ ਸੱਟ ਗਿਆਨ ਖੜਕ ਚਲਾਤੀ ਸਿੱਧੀ। ਪਹਿਲਾਂ ਹੈ ਨਾ ਗਦਾ, ਖੱਬੇ ਦਸ ਉਹ ਵਾਰੀ ਗਦਾ ਫਰਾਏ ਕੇ,
ਗਦਾ ਫਰਾਏ, ਖੱਬੇ ਦਸਤੋਂ ਭਾਰੀ ਗਦਾ ਫਰਾਏ ਕੈ।
ਖੱਬੇ ਦਸ ਤੋਂ ਵਾਰੀ ਸੀ ਨਾ ਗਦਾ ਫਰਾਏ ਕੇ। ਹਾਂ
ਹੁਣ ਸੱਟ ਪਈ ਜਮਧਾਣੀ ਦਲਾ ਮੁਕਾਬਲਾ।
ਹਾਂ, ਤੂੰ ਲਈ ਤੂੰ ਲਈ ਕਿਰਪਾਨੀ ਦੁਰਗਾ ਨਾ,
ਘੂਮਰ ਘੂਮਰ ਬਰਗਸਤਾਨੀ ਦਲ ਵਿੱਚ ਘੱਤਿਓ। ਘੂਮਰ ਬਰਗਸਤਾਨੀ ਦਲ ਵਿੱਚ ਘੱਤਿਓ।
ਦਲ ਦੇ ਵਿੱਚ ਘੁੰਮ ਰਹੇ ਨੇ।